ਇਹ ਵਰਦੀਆਂ ਅੱਜ ਸਾਨੂੰ ਦੱਸਣ ਲੱਗ ਪਈਆਂ ਕਿ ਅਸੀਂ ਜਾ ਸਕਦੇ ਹਾਂ, ਨਹੀਂ ਜਾ ਸਕਦੇ। ਸਾਡਾ ਗੁਰੂ ਘਰ ਹੈ।
ਮੈਂ ਕਿਹਾ ਇਹ ਗੱਲਾਂ ਗੱਲਾਂ ਕਰਕੇ ਆ
ਚਾਰ ਦਰਵਾਜ਼ੇ ਲਾਏ, ਜਿਹੜੀ ਸੰਗਤ ਮਰਜ਼ੀ ਆਵੇ, ਜਿੱਥੋਂ ਮਰਜ਼ੀ ਆਵੇ, ਸਾਰੇ ਆਣ ਕੇ ਸਾਰੇ ਮਾਤੇ ਸਾਰੇ ਮੱਥਾ ਟੇਕੋ।
ਹਾਂ। ਗੇਟ ਕਾਹਤੇ ਬੰਦ ਕਰ ਰਹੇ ਹੋ? ਅਸੀਂ ਆਪਣੀ ਦਰਖਾਸਤ ਦੇਣੀ ਆ ਉੱਥੇ। ਸਾਡਾ ਗੁਰੂ ਘਰ ਹੈ, ਸਾਡੇ ਚ ਆਉਣਾ ਹੈ। ਤੁਸੀਂ ਕੌਣ ਹੋ? ਧੱਕੇ ਨਾਲ ਲੋਕਾਂ ਨੂੰ ਰੋਕੀ ਜਾਣਾ। ਬੇਸ਼ਰਮੀ ਦੀ ਹੱਦ ਹੁੰਦੀ ਹੈ। ਕੋਈ ਤੁਹਾਡਾ ਕਾਨੂੰਨ ਨਹੀਂ ਸਾਨੂੰ ਰੋਕ ਸਕਦਾ।
ਬੰਦੇ ਅਸੀਂ ਉੱਥੇ ਫੜਾ ਕੇ ਤੇ ਆ ਜਾਣਾ।
ਸੰਵਿਧਾਨ ਕਹਿੰਦੀ ਹੈ ਕਿ ਇੱਥੇ ਨਹੀਂ ਅਸੀਂ ਦੇਵਾਂਗੇ। ਅਸੀਂ ਆਪਣੇ ਗੁਰੂ ਘਰ 'ਚ ਵੜ ਕੇ ਆਪਣਾ ਹੱਕ ਅਜ਼ਮਾ ਕੇ ਉੱਥੇ ਦੇ ਕੇ ਆਵਾਂਗੇ। ਅਸੀਂ ਉੱਥੇ ਲੜਨਾ ਹੈ। ਕੀ ਸਰਦਾਰ ਬਹਾਦਰ? ਕਿਹਦੇ ਸਰਦਾਰ?
ਮੈਂ ਜਾਣਾ।
ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ?
ਦਫ਼ਤਰ ਬੈਠਨੇ ਆਪਾਂ, ਆਪਾਂ ਬੈਠਨੇ।
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਫੜਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਅੱਗੇ ਮੇਰੀ ਸੁਣੋ।
ਯਾਰ, ਪਾਗਲ ਹੋ ਗਏ ਹੈ? ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਜੋ ਤੁਹਾਡਾ ਹੁਕਮ ਹੈ, ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਮੋਰੰਡਮ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਨੇ ਆਪਾਂ।
ਆ ਜਾਓ, ਉੱਥੇ ਚੱਲਦੇ ਆ।
ਚਾਹ ਪੀਨੇ ਆ।
ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਖੜਦੇ, ਹੀ ਖੜਦਾ ਕੋਈ, ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਮੈਂ ਕਿਸੇ ਕੋਲ ਲੈਣਾ, ਮੈਂ
ਅਸੀਂ ਲੈਣ ਆਏ ਹਾਂ।
ਬਾਬਾ ਜੀ, ਮੇਰੇ ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਸਾਡਾ ਸਿਰ ਚਰਨਾਂ 'ਚ ਹੁੰਦਾ ਹੈ।
ਗੁਰੂ ਘਰ ਰੋਕਿਆ।
ਆਹ ਦੇਖੋ। ਚਲੋ ਫਿਰ, ਚਲੋ, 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 ਚਲੋ।
ਇੱਥੇ ਲਵਾਂਗੇ।
ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੰਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ, ਉੱਥੇ ਗੇਟ ਤੇ ਅਸੀਂ ਦੇ ਦੇਣਾ।
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ, ਇਹ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਮੇਰੀ ਗੱਲ ਪ੍ਰਤਾਪ ਸਿੰਘ ਸੁਣ ਲਓ।
ਹਾਂ, ਆਹ ਕਾਗਜ਼ ਦੇਣਾ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ ਹੈ। ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਹਾਂ।
ਜੀ,
ਅਸੀਂ ਕੋਈ ਹੱਲਾ ਮਾਰਾਂਗੇ?
ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ।
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਨਾ ਕਰੀਏ।
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਹਾਂ।
ਪਰਿਵਾਰ ਹੋ ਤੁਸੀਂ, ਤੁਸੀਂ ਨਾ। ਆਪਾਂ ਹਰ ਵਾਰੀ
ਹਰ ਵਾਰੀ ਆ ਕੇ।
ਫਿਰ ਚਲੋ।
ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ। ਅਸੀਂ ਦੋ ਬੰਦੇ ਤੇ ਹੋ ਜਾਣਾ।
ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਇਹ ਵੀ ਗੇਟ ਹੀ ਆ।
ਜਿੱਦ ਕਰਦੇ ਜੇ ਤੁਸੀਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਤੁਹਾਡੀ ਕੀ ਜਿੱਦ ਹੈ?
ਤੇ ਨਾਰਾ
ਕੀ ਜਿੱਦ ਹੈ ਸਾਡੇ 'ਚ? ਸਾਡੇ ਸਾਰੇ ਇਹ ਮਰੀਜ਼ ਵਰਗੇ ਬੰਦੇ ਆ। ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ? ਰੱਖਣੀ ਆ ਉੱਥੇ, ਇੱਕ ਰਹਿਣ ਦਿਓ ਆਪਦੇ। ਮੈਨੂੰ ਤਾਂ ਸਮਝ ਨਹੀਂ ਆਈ।
ਉੱਥੇ ਫੜਾ ਕੇ ਆ ਜਾਣਾ।
ਕਿਉਂ ਇੱਥੇ ਕਿਉਂ ਫੜਾਈਏ? ਤੁਹਾਡਾ ਘਰ ਹੈ ਇਹ।
ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ।
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ ਹੈ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ।
ਇਹ ਮੈਮੋਰੈਂਡਮ ਦੇਣਾ ਯਾਰ।
ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈ ਕਿ ਅਧਿਕਾਰ।
ਇਹਨਾਂ ਨੇ ਸਟੈਂਡ ਦਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ। ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ, ਕਿਵੇਂ ਰੋਕਿਆ ਇਹਨਾਂ ਨੇ।